ਬਈ ਇਹ ਛੋਟੇ ਅਫਸਰ ਕੋਈ ਕੰਮ ਨਹੀਂ ਕਰਦੇ, ਥਾਣੇ ਵਾਲੇ ਕੋਈ ਕੰਮ ਨਹੀਂ ਕਰਦੇ। ਕਿਸੇ ਨੂੰ ਘਰ ਆ ਕੇ ਬਿਆਨ ਵੀ ਲੈ ਗਏ। ਪਹਿਲਾਂ ਪੰਜ ਚਾਰ ਵਾਰੀ ਬਿਆਨ ਲੈਣ ਆਏ, ਉੱਧਰ ਡਰਾਮਾ ਕਰਕੇ ਆਉਂਦੇ ਰਹੇ, ਜਾਂਦੇ ਰਹੇ। ਫਿਰ 22-23 ਤਰੀਕ ਨੂੰ ਬਿਆਨ ਲੈ ਕੇ ਗਏ, ਮੇਰਾ ਬਿਆਨ ਲੈ ਕੇ ਗਏ। ਅੱਜ 8-9 ਦਿਨ ਹੋ ਗਏ, ਨਾ ਕੋਈ FIR ਲਿਖੀ ਹੈ, ਨਾ ਕੋਈ ਥਾਣੇਦਾਰ ਫੋਨ ਚੱਕਦਾ, ਨਾ ਬੁਲਾਉਂਦਾ ਕੋਈ। 50 ਫੋਨ ਮਾਰ ਲਏ ਉਹਨੇ ਘੱਟ ਤੋਂ ਘੱਟ, ਫੋਨ ਕਰਨਾ ਹੀ ਬੰਦ ਕਰਤਾ ਵਾ। ਹਾਰ ਕੇ ਅਸੀਂ ਆ ਵੱਡੇ ਕਮਿਸ਼ਨਰ ਸਾਹਿਬ ਕੋਲ ਆਏ।
ਅੱਗੇ ਅੱਗੇ ਆਇਓ, ਅੱਗੇ ਲਾਇਓ, ਅੱਗੇ ਲਾਇਓ।
ਉਹਨਾਂ ਦਾ ਨਾਂ ਸੁਣਿਆ ਜੀ, ਬਹੁਤ ਨਾਂ ਨੇ, ਬਹੁਤ ਵਧੀਆ ਏ, ਬੜੇ ਇਮਾਨਦਾਰ ਓਨੈਸਟਲੀ ਬੰਦੇ ਨੇ ਔਰ ਬਹੁਤ ਮਿਹਰਬਾਨ ਹੈ।
ਅੱਛਾ, ਤੇ ਉਹ ਮੈਟਰ ਕੀ ਹੈ ਵੀ ਤੁਸੀਂ ਕਿਉਂ ਆਏ ਹੋ ਕਮਿਸ਼ਨਰ ਸਾਹਿਬ ਕੋਲ, ਇੰਨਾ ਮਜਬੂਰ ਹੋ ਕੇ ਆਏ ਹੋ ਤੁਸੀਂ?
ਮਾਰ ਦੇ ਕਹਿੰਦੇ, ਸਿਰਹਾਣਾ ਦੇ ਕੇ ਮਾਰ ਦੇਣਾ।
ਮੈਟਰ ਇਹ ਆ, ਉਹਨਾਂ ਨੇ ਪਿਆਰ ਨਾਲ ਕਰਕੇ ਕਹਿ ਕੇ ਕਿ ਤੈਨੂੰ ਬੈਠੇ ਬਿਠਾਏ ਬਿਸਤਰੇ ਤੇ ਰੋਟੀ ਪਾਣੀ ਆਊਗਾ, ਤੁਹਾਨੂੰ ਉੱਪਰ ਨਹੀਂ ਚੜ੍ਹਨਾ ਪਊਗਾ, ਥੱਲੇ ਨਹੀਂ ਚੜ੍ਹਨਾ ਪਊਗਾ, ਬੈਠੇ ਹੀ ਸੇਵਾ ਕਰਾਂਗੇ, ਜਿੱਥੇ ਕਹੋਗੇ ਯਾਤਰਾ ਕਰਾਵਾਂਗੇ, ਤੁਹਾਨੂੰ ਲੈ ਜਾਵਾਂਗੇ, ਦਵਾਈ ਦਵਾਵਾਂਗੇ, ਇਲਾਜ ਕਰਾਵਾਂਗੇ। ਉਹ ਇੱਦਾਂ ਭੁਲੋ ਕੇ ਇਹਦੇ ਕੋਲ ਰਜਿਸਟਰੀ ਕਰਵਾ ਲਈ ਆਪਣੀ। ਉਹ ਰਜਿਸਟਰੀ 'ਚ ਲਿਖਿਆ ਸੀਗਾ ਕਿ ਵੀ ਜਿਹੜਾ ਕੋਈ ਵਾਅਦਾ ਖਿਲਾਫੀ ਦੋਨਾਂ ਦਾ ਕਰੂ, ਉਹ ਰਜਿਸਟਰੀ ਜਿਹਦੀ ਕੈਂਸਲ ਹੋਊਗੀ। ਉਹ 'ਚ ਲਿਖਿਆ, ਉਹ ਕੀ ਉਰਦੂ ਦਾ ਮਹਿਰੂਬਾ ਕਹਿੰਦੇ ਆ ਜਾਂ ਬਾਹੱਕ ਕਹਿੰਦੇ ਆ। ਉਹਦਾ ਧਾਰਾ 23 ਦੇ ਮੁਤਾਬਕ ਇਹਦੀ ਕਾਰਵਾਈ ਕੀਤੀ ਜਾਊਗੀ। ਉਹ ਕਹਿੰਦੇ SDM ਸਾਡੇ ਵਾਕਫ ਹੈ ਸਾਡੇ।
ਅੱਛਾ, ਐਦਾਂ ਦੇ ਨੂੰਹਾਂ ਧੀਆਂ ਹੋਣੀਆਂ ਚਾਹੀਦੀਆਂ ਨੇ ਜਿੱਦਾਂ ਦੇ ਨੂੰਹ ਧੀ ਤੁਹਾਡੇ ਆ?
ਬਸ ਇਹੋ ਜਿਹੇ ਨੂੰਹਾਂ ਧੀਆਂ ਸਾਰੇ ਸਾਰੇ ਸੰਸਾਰ 'ਚ ਹੋਣ ਜੀ, ਸਾਡੇ ਇਕੱਲੇ ਦੇ ਨਾ ਹੋਣ, ਸਾਰੇ ਸੰਸਾਰ 'ਚ ਹੋਣ। ਜਿੱਦਾਂ ਲੰਮੇ ਪਾ ਪਾ ਕੇ ਕੁੱਟਦੇ ਆ, ਇਹ ਵਾਲਾਂ ਤੋਂ ਦੋਨੇ ਗੇਟ ਬੰਦ ਕਰਕੇ ਨੂੰਹਾਂ ਨੇ, ਦੋਨੇ ਨੂੰਹਾਂ ਨੇ ਕੁੱਟਿਆ।
ਗੇਟ ਬੰਦ ਕਰ ਲਈਏ।
ਮੁੰਡਿਆਂ ਦੀ ਮਾਂ ਨੂੰ, ਮੁੰਡਿਆਂ ਨੂੰ ਵਿਗਾੜਨ ਵਾਲੀ ਮੁੰਡਿਆਂ ਦੀ ਮਾਂ ਵੈ, ਉਹਨੇ ਵਾਲਾਂ ਤੋਂ ਪੱਟ ਪੱਟ ਕੇ ਘਸੁੰਨ ਮਾਰੇ, ਪਟਕ ਪਟਕ ਕੇ ਮਾਰੀ, ਮੁੰਡਿਆਂ ਨੇ ਮਾਰੀ, ਉਹਨਾਂ ਦੀ ਮਾਂ ਨੇ ਵੀ ਮਾਰਿਆ। ਬਿਲਕੁਲ ਇਹ ਪਤਾ ਨਹੀਂ ਕਿ ਰੱਬ ਦੀ ਮਿਹਰਬਾਨੀ ਕਰਕੇ ਬਚੀ ਹੈ ਜਾਂ ਹੋਰ ਹੈ। ਕਦੀ 30 ਸਾਲ ਹੋ ਗਏ ਵਿਆਹੀ ਨੂੰ, ਕਦੀ ਪਾਣੀ ਦਾ ਗਲਾਸ ਨਹੀਂ ਦਿੱਤਾ, ਕਦੀ ਹੋਰ ਨਹੀਂ ਦਿੱਤਾ। ਹੋਰ ਸੇਵਾ ਪਾਣੀ ਤੇ ਕਰਨੀ ਕੀ, ਸੇਵਾ ਕਰਨੀ ਕੀ ਹੈ? ਉੱਪਰ ਚੜ੍ਹੇ ਨੂੰ ਉੱਪਰ ਚੜ੍ਹੇ ਨੂੰ ਕਿੰਨੇ ਸਾਲ ਹੋ ਗਏ, ਧੁੱਪੇ ਨਹੀਂ ਬੈਠੇ।
ਤੇ ਕਿਹੜੇ ਵੱਡੇ ਬੇਟੇ ਵੱਲੋਂ ਕੋਈ ਕੁੱਟਮਾਰ ਕੀਤੀ ਜਾਂਦੀ ਕਿ ਛੋਟੇ ਬੇਟੇ ਵੱਲੋਂ?
ਸਾਰਿਆਂ ਤੋਂ ਛੋਟਾ।
ਇਹ ਸਾਰੇ ਤੋਂ ਛੋਟਾ ਬੇਟਾ ਹੈ ਅਮਨ ਕੁਮਾਰ, ਉਹਨੇ ਕੁੱਟਮਾਰ ਕੀਤੀ ਹੈ। ਉਹਨੇ ਇਸ਼ਾਰਾ ਕੀਤਾ, ਕੁੱਟੋ ਇਹਨਾਂ ਨੂੰ, ਭੈਣ ਚੋਦਾਂ ਨੂੰ, ਮਾਰੋ ਇਹਨਾਂ ਨੂੰ। ਦੋਏ ਮੁੰਡਿਆਂ ਨੇ ਪਟਕ ਪਟਕ ਕੇ ਮਾਰਿਆ ਜਾਂ ਹੋਰ ਕੀਤਾ।
ਇਹ ਕਿਹੜੇ ਏਰੀਏ 'ਚ ਰਹਿੰਦੇ ਤੁਸੀਂ?
ਅਸੀਂ ਨਿਊ ਸ਼ਿਵਪੁਰੀ, ਵਾਰਡ ਨੰਬਰ 23, ਆਮਣੇ ਸਾਹਮਣੇ ਕੌਂਸਲਰ ਦਾ ਘਰ ਹੈ।
ਕਿੰਨੇ ਸਾਲਾਂ ਤੋਂ ਉੱਥੇ ਰਹਿ ਰਹੇ ਹੋ?
ਅਸੀਂ ਰਹਿ ਰਹੇ ਹਾਂ 40 ਸਾਲ ਤੋਂ ਉੱਤੇ ਹੋ ਗਏ ਮੈਨੂੰ ਉੱਥੇ ਰਹਿੰਦੇ ਨੂੰ। 40 ਸਾਲ ਤੋਂ ਉੱਤੇ ਹੋ ਗਏ ਮੈਨੂੰ ਰਹਿੰਦੇ ਨੂੰ। ਔਰ ਕੌਂਸਲਰ ਦਾ ਘਰ ਸਾਹਮਣੇ ਹੈ।
ਕੌਂਸਲਰ ਸਾਹਿਬ ਮਦਦ ਕਰਦੇ ਤੁਹਾਡੀ?
ਕੌਂਸਲਰ ਤਾਂ ਮਹੱਲੇ ਦਾ, ਚੁੱਪ ਕਰ, ਕੌਂਸਲਰ ਤਾਂ ਮਹੱਲੇ ਦਾ ਮਾਂ ਬਾਪ ਹੁੰਦਾ, ਹੋਰ ਹੁੰਦਾ।
ਅੱਜ ਤੱਕ ਪੁੱਛਣ ਨਹੀਂ
ਕਦੀ ਉਹਨੇ ਆ ਕੇ ਇਹ ਨਹੀਂ ਪੁੱਛਿਆ ਬਈ ਕੀ ਹੋਇਆ ਅੰਕਲ ਮੇਰਾ, ਅੰਕਲ ਅੰਕਲ ਸੁੱਕਾ ਹੀ ਅੰਕਲ ਅੰਕਲ ਨੂੰ ਕਰੀ ਜਾਂ ਬੇੜਾ ਗਰਕ ਹੋਵੇ।
ਕਈ ਵਾਰੀ ਪਰਿਵਾਰ ਦੇ ਆਮਣੇ ਸਾਹਮਣੇ ਘਰ ਹੁੰਦਾ, ਪਰਿਵਾਰ ਕਰਕੇ ਵੀ ਕਈ ਵਾਰੀ ਦਿੱਕਤ ਹੋ ਜਾਂਦੀ ਹੈ ਵੀ।
ਕਿੱਦਾਂ ਪਟਕ ਪਟਕ ਕੇ ਆ।
ਆਹ ਦੇਖੋ ਸੱਟਾਂ, ਆਹ ਦੇਖੋ ਕਿੱਦਾਂ ਹੈ।
ਇਹ ਬੇਟੇ ਵੱਲੋਂ ਬੇਟੇ ਵੱਲੋਂ
ਲੱਕ ਲੱਕ ਉਹ ਟੁੱਟਿਆ ਪਿਆ ਹੈ ਜੀ।
ਦੋਨੋਂ ਪੋਤੇ।
ਇਹਨਾਂ ਦੇ ਦੋਨੇ ਪੋਤਿਆਂ ਨੇ।
ਤੇ ਵੱਡਾ ਬੇਟਾ ਕਿਵੇਂ ਹੈ?
ਵੱਡਾ ਬੇਟਾ ਉਹ ਨਾ ਹੋਣ ਦੇ ਬਰਾਬਰ ਹੈ, ਉਹ ਸੀਗਾ ਹੀ ਨਹੀਂ।
ਉਹ ਸੀਗਾ ਨਹੀਂ ਘਰ। ਉਹ ਵੀ ਨਹੀਂ
ਉਹਨੂੰ ਡਰਾ ਕੇ ਧਮਕਾ ਕੇ ਉਹਨੂੰ ਚੁੱਪ ਕਰਾਇਆ, ਤੈਨੂੰ ਜੇ ਇਹਨਾਂ ਨਾਲ ਤੁਰਿਆ ਤੈਨੂੰ ਵੱਢ ਦੇਵਾਂਗੇ।
ਅੱਛਾ, ਵੱਡਾ ਮੁੰਡਾ ਸਾਥ ਦਿੰਦਾ ਵੈਸੇ ਤੁਹਾਡਾ?
ਹੈ?
ਵੱਡਾ ਮੁੰਡਾ ਸਾਥ ਦਿੰਦਾ ਤੁਹਾਡਾ?
ਨਾ ਨਾ, ਕੋਈ ਸਾਥ ਦਿੰਦਾ, ਡਰਾਉਂਦੇ ਉਹਨੂੰ, ਡਰਾਇਆ।
ਅੱਛਾ। ਹੁਣ ਅਪੀਲ ਕੀ ਹੈ ਤੁਹਾਡੀ ਕਮਿਸ਼ਨਰ ਸਾਹਿਬ ਨੂੰ?
ਅਪੀਲ ਇਹ ਹੈ ਵੀ ਇਹ ਸਾਨੂੰ ਇਹਨਾਂ ਕਾਤਲਾਂ ਤੋਂ ਬਚਾਇਆ ਜਾਵੇ। ਰਾਤ ਨੂੰ ਉਹ ਜੰਦੇ ਕੁੰਡੇ ਸਾਰੇ ਤੋੜੇ ਆ, ਰੱਸੀਆਂ ਬੰਨ੍ਹ ਬੰਨ੍ਹ ਕੇ ਅਸੀਂ ਸੁਣ ਲਏ ਆ।
ਜੰਦੇ ਵੀ ਤੋੜਤੇ। ਸਾਡਾ ਸਾਰਾ ਸਮਾਨ ਤੋੜਤਾ।
ਵੀ ਤੁਹਾਨੂੰ ਸਿਰਹਾਣਿਆਂ ਦੇ ਕੇ ਮਾਰ ਦੇਵਾਂਗੇ।
ਅੱਛਾ, ਤੇ ਕਹਿੰਦੇ ਤੁਸੀਂ ਕਹਿੰਦੇ ਵੀ ਗਾਣੇ ਗੁਣੇ ਲਾ ਕੇ ਡੈਕ ਦੀ ਟੀਵੀ ਦੀ ਆਵਾਜ਼ ਵਧਾ ਕੇ ਕੁੱਟਦੇ ਆ।
ਡਰਾਵਾ ਦੇ।
ਆਹ ਬਸ ਬਿਲਕੁਲ ਇਹੀ ਕੰਮ ਕਰਦੇ ਆ। ਜਦ ਜਦ ਕੁੱਟਦੇ ਆਪਣੀ ਫੋਟੋਆਂ ਖਿੱਚ ਲੈਂਦੇ।
ਸਾਡੀ ਫੋਟੋ।
ਸਾਨੂੰ ਕੋਈ ਫੋਟੋ ਨੂੰ ਖਿੱਚਣੀ ਆਉਂਦੀ, ਕੋਈ ਮੋਬਾਈਲ ਨਹੀਂ ਦੇਖਣਾ ਆਉਂਦਾ, ਕੋਈ ਕਰਨਾ ਨਹੀਂ ਆਉਂਦਾ, ਕੋਈ ਲੈਣਾ ਨਹੀਂ ਦਿੰਦਾ, ਨਾ ਫੀਡ ਕਰਨਾ ਆਉਂਦਾ।
ਤੇ ਇਹ ਸੀਸੀ ਕੈਮਰੇ ਦੀ ਫੁਟੇਜ ਤੁਹਾਡੇ ਕੋਲ ਕਿੱਦਾਂ ਆਈ ਹੈ?
ਆ 500 500 ਰੁਪਏ ਦਾ ਮੋਬਾਈਲ ਮੇਰੇ ਕੋਲ ਹੈਗਾ।
ਚਾਰ ਫੋਨ ਤੋੜਤੇ ਸਾਡੇ।
ਇਹ ਸੁਣਨਾ ਤੇ ਕਰਨਾ।
ਚਾਰ।
ਐਨਕ ਮੇਰੀ 2600 ਰੁਪਏ ਦੀ ਐਨਕ ਤੋੜਤੀ, ਤੋੜ ਕੇ ਪਰੇ ਮਾਰੀ। ਆ ਹੁਣ 1000 ਰੁਪਏ ਦਾ ਨਵਾਂ ਚਸ਼ਮਾ ਲਵਾਇਆ।
ਮੇਰਾ ਨਾਮ ਸ਼ਾਂਤੀ ਰਾਣੀ।
ਹਾਂ, ਕੀ ਕਹਿਣਾ ਚਾਹੋਗੇ? ਅੱਜ ਪੁਲਿਸ ਕਮਿਸ਼ਨਰ ਆਫਿਸ ਆਏ ਸੀ ਤੁਸੀਂ।
ਪੁਲਿਸ ਕਮਿਸ਼ਨਰ ਕਾ ਅੱਗੇ ਬੇਨਤੀ ਹੈ, ਸਾਡੀ ਸੁਣਾਈ ਕੀਤੀ ਜਾਵੇ। ਸਾਡੀ ਸੁਣਾਈ ਨਹੀਂ ਹੋ ਰਹੀ ਕੋਈ ਵੀ।
ਕੀ ਮਾਮਲਾ ਕੀ ਹੈ ਕਿ ਮਤਲਬ ਕਿਸ ਲਈ
ਮਾਮਲਾ ਕੀ, ਮਾਰਦੇ ਆ, ਕੁੱਟਦੇ ਆ ਸਾਨੂੰ।
ਕੌਣ ਮਾਰਦਾ?
ਪੋਤੇ ਮਾਰਦੇ ਆ, ਔਰ ਕੌਣ ਮਾਰਦੇ?
ਕਿਸੇ ਚੀਜ਼
ਨਹੁੰਆਂ ਮਾਰ।
ਨਹੁੰਆਂ ਵੀ, ਪੋਤੇ ਵੀ, ਸਾਰੇ ਗੇਟ ਬੰਦ ਕਰ ਕਰ ਮਾਰਦੇ ਆ ਸਾਨੂੰ।
ਕਿਸ ਚੀਜ਼ ਲਈ?
ਨਹੁੰ ਮੇਘਾ ਰਾਣੀ।
ਹਾਂ।
ਤਾਂ ਤੁਹਾਡੇ ਮੁੰਡੇ ਨੇ ਕਦੀ ਕੁਝ ਕਿਹਾ ਨਹੀਂ ਉਹਨਾਂ ਨੂੰ?
ਮੁੰਡਾ ਤਾਂ ਆਪ ਨਾਲ ਲੱਗਿਆ। ਮੈਂ ਕਿਹਾ ਕੋਈ ਖਰਚਾ ਪਾਣੀ ਦੇ ਦਿਓ। ਇਹ ਤੇਰਾ ਅੱਗੇ ਕੀ ਕਵਾਂ ਬੇਟੇ? ਕਹਿੰਦਾ ਮੇਰਾ ਫਲਾਣਾ ਦੀ ਕੜਾ ਲੈ ਲੈ।
ਮਾਰਦੇ ਕਿਉਂ ਹੈ?
ਸਾਨੂੰ ਕੁਛ ਕਹੋ ਨਾ, ਸਾਨੂੰ ਸਾਰੀ ਜਗ੍ਹਾ ਦੇ ਦਿਓ।
ਮਕਾਨ ਸਾਡਾ ਹਵਾਲਾ ਕਰ ਦਿਓ। ਕਹਿੰਦਾ ਇਹਨਾਂ ਨੂੰ ਕੁੱਟ ਕੁੱਟ ਕੇ ਇੱਦਾਂ ਹੀ ਨਿਕਲਣੇ ਆ, ਕਹਿੰਦਾ ਇੱਦਾਂ ਨਹੀਂ ਨਿਕਲਣਾ ਇਹਨਾਂ।
ਇਹ ਉਮਰ ਤੁਹਾਡੀ ਤੀਰਥ ਯਾਤਰਾ ਕਰਨ ਦੀ ਹੈਗੀ ਹੈ, ਪਰ ਤੁਸੀਂ ਇੱਥੇ ਦਰ ਦਰ ਠੋਕਰੇ ਖਾ ਰਹੇ ਹੋ ਇਨਸਾਫ ਲਈ।
ਫਿਰ ਉਹ ਸੁਣਾਈ ਤਾਂ ਕੋਈ ਨਹੀਂ ਕਰਦੇ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਤੀਸਰੀ ਚੌਥੀ ਵਾਰ ਹੈ, 3 ਸਾਲ ਪਹਿਲਾਂ
3 ਸਾਲ ਪਹਿਲਾਂ ਵੀ ਕੀਤੀ ਸੀ। ਮੁਸ਼ਕਿਲ ਨਾਲ ਟੁੱਟ ਭੱਜ ਕੇ ਮੈਂ ਲੰਗੜਾਂਦਾ ਤੁਰਦਾ ਆਇਆ। ਕੁਰਸੀ 'ਤੇ, ਜਿੱਦਾਂ ਆਹ ਕੁਰਸੀ ਆ, ਇਹਦੇ 'ਤੇ ਬਿਠਾ ਕੇ ਦੋ ਜਣੇ ਚੱਕ ਕੇ ਮੈਨੂੰ ਇੱਦਾਂ ਲੈ ਕੇ ਆਏ ਨੇ ਕੁਰਸੀ ਦਾ ਇੱਦਾਂ ਹੀ।
ਇਹਨਾਂ ਨੇ ਦੇਖਿਆ ਹੈ, ਇਸਕੇ ਸਾਹਮਣੇ ਹੀ ਲਿਜਾਈ।
ਕਮਿਸ਼ਨਰ ਸਾਹਿਬ ਉੱਠ ਕੇ ਚਲੇ ਗਏ, ਉੱਧਰ ਚਲੇ ਜਾਓ। ਉੱਧਰ ਬੜੀ ਮੁਸ਼ਕਿਲ ਨਾਲ ਗਿਆ, ਐਪਲੀਕੇਸ਼ਨ ਦਿੱਤੀ ਹੈ, ਕਹਿੰਦੇ ਆਧਾਰ ਦਿਓ। ਮੈਂ ਕਿਹਾ ਆਧਾਰ ਨੰਬਰ ਲਿਖਿਆ ਤਾਂ ਹੋਇਆ। ਕਹਿੰਦਾ ਨਹੀਂ, ਕਾਪੀ ਲਿਆਓ। ਦੁਬਾਰਾ ਆਧਾਰ ਦੀ ਕਾਪੀ ਮੰਗਾ ਕੇ ਦਿੱਤੀ, ਹੋਰ ਦਿੱਤੀ। ਕਹਿੰਦਾ ਮੋਹਰ ਲੱਗ ਗਈ, ਉਹ ਤੁਹਾਡੇ
ਹੁਣ ਤੁਹਾਨੂੰ ਮੈਸੇਜ ਆਊਗਾ।
ਮੈਸੇਜ 'ਚ ਆਊਗਾ।
ਉਹ ਥਾਣੇ ਦੇ ਅੱਗੇ ਧੱਕੇ ਖਾਂਦੇ ਸੀ, ਉਹਦੇ 'ਚ ਫੇਰ ਕਰਤਾ ਚੌੜਾ ਬਾਜ਼ਾਰ।
ਬਸ।
ਕੋਈ ਵੱਡੇ ਅਫਸਰ ਮਿਲੇ, ਕੋਈ ਮਿਲੇ ਤੁਹਾਨੂੰ?
ਕੋਈ ਵੀ ਨਹੀਂ ਮਿਲਿਆ ਸਾਨੂੰ।
ਆਹ ਉਹਦਾ ਰਿਮਾਂਡਰ ਆਇਆ ਸੀ ਪਹਿਲਾਂ, ਪਿਛਲੀ ਵਾਰੀ 23 'ਚ ਦਿੱਤੀ, 19/70/42, ਉਹਦਾ 11/7/23 ਨੂੰ ਆਇਆ ਸੀ। ਹੈ ਕੁਛ ਕੋਈ ਕਾਰਵਾਈ ਨਹੀਂ ਹੋਈ, ਕੋਈ ਲੈਣਾ ਦੇਣਾ ਨਹੀਂ। ਹਾਰ ਕੇ ਦੁਬਾਰਾ ਹੁਣ ਫੇਰ ਆਏ ਆ ਬਸ ਅੱਜ।
ਹੁਣ ਅੱਜ ਫੇਰ ਉਹਦੇ ਫੇਰ ਉਹ ਨੰਬਰ ਲਾਤਾ ਆ ਚੌੜਾ ਬਾਜ਼ਾਰ ਕੋਤਵਾਲੀ 'ਚ।
ਆਹ ਉੱਥੇ ਜਾਓ, ਕੋਤਵਾਲੀ ਜਾਓ, DSP ਸਾਹਿਬ ਕੋਲ ਜਾਓ, ਹੈਂ ਹੋਰ ਕੋਈ ਸੁਣਦੇ ਨਹੀਂ।
ਚੜ੍ਹ ਹੁੰਦਾ ਨਹੀਂ, ਉਤਰ ਹੁੰਦਾ।
ਲੈ ਕੇ ਆਏ ਅਫਸਰਾਂ ਕੋਲ, ਬਈ ਇਹ ਛੋਟੇ ਅਫਸਰ ਕੋਈ ਕੰਮ ਨਹੀਂ ਕਰਦੇ, ਥਾਣੇ ਵਾਲੇ ਕੋਈ ਕੰਮ ਨਹੀਂ ਕਰਦੇ।
ਹੂੰ
ਕਿਸੇ ਨੇ ਘਰ ਆ ਕੇ ਬਿਆਨ ਵੀ ਲੈ ਗਏ। ਪਹਿਲਾਂ ਪੰਜ ਚਾਰ ਵਾਰੀ ਬਿਆਨ ਲੈਣ ਆਏ, ਉੱਧਰ ਡਰਾਮਾ ਕਰਕੇ ਆਉਂਦੇ ਰਹੇ, ਜਾਂਦੇ ਰਹੇ। ਫਿਰ 22-23 ਤਰੀਕ ਨੂੰ ਬਿਆਨ ਲੈ ਕੇ ਗਏ, ਮੇਰਾ ਬਿਆਨ ਲੈ ਕੇ ਗਏ। ਅੱਜ 8-9 ਦਿਨ ਹੋ ਗਏ, ਨਾ ਕੋਈ FIR ਲਿਖੀ ਹੈ, ਨਾ ਕੋਈ ਥਾਣੇਦਾਰ ਫੋਨ ਚੱਕਦਾ,
ਜਦੋਂ ਦਾ ਮੇਰਾ ਸਾਰਾ ਲਾਸ਼ਾਂ ਪਈ ਹੋਈਆਂ ਸੀ, ਲਿਖਦਾ ਹੀ ਕੋਈ ਨਹੀਂ।
ਹੂੰ
ਨਾ ਬੁਲਾਉਂਦਾ ਕੋਈ। 50 ਫੋਨ ਮਾਰ ਲਏ ਉਹਨੇ ਘੱਟ ਤੋਂ ਘੱਟ, ਫੋਨ ਕਰਨਾ ਹੀ ਬੰਦ ਕਰਤਾ ਮੈਂ।
ਹੂੰ ਹੂੰ।
ਹਾਰ ਕੇ ਅਸੀਂ ਆ ਵੱਡੇ ਕਮਿਸ਼ਨਰ ਸਾਹਿਬ ਕੋਲ ਆਏ
ਸਾਰੇ ਫਿਰ ਤੇ ਲਾਸ਼ਾਂ ਪਈਆਂ
ਤੇ
ਟੁੱਟੇ ਭੱਜੇ ਨਾਲ।
ਰਾਤ ਨੂੰ, ਸਾਰੀ ਰਾਤ
ਕਮਿਸ਼ਨਰ ਸਾਹਿਬ ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਇਨਸਾਨ ਨੇ ਕਮਿਸ਼ਨਰ ਸਾਹਿਬ, ਬਹੁਤ ਅੱਛੇ ਢੰਗ ਨਾਲ ਗੱਲ ਸੁਣਦੇ ਆ।
ਬਹੁਤ ਸੁਣਿਆ ਉਹਨਾਂ ਦਾ ਨਾਂ ਸੁਣਿਆ ਜੀ, ਬਹੁਤ ਨਾਂ ਨੇ, ਬਹੁਤ ਵਧੀਆ, ਬੜੇ ਇਮਾਨਦਾਰ ਓਨੈਸਟਲੀ ਬੰਦੇ ਨੇ ਔਰ ਬਹੁਤ ਮਿਹਰਬਾਨ ਹੈ।
ਕਿੱਥੇ ਹੈ ਉਹ? ਉਹਨਾਂ ਦਾ ਤਾਂ ਨਾਮ ਹੈ।
ਅੱਛਾ, ਤੇ ਉਹ ਮੈਟਰ ਕੀ ਹੈ ਵੀ ਤੁਸੀਂ ਕਿਉਂ ਆਏ ਹੋ ਕਮਿਸ਼ਨਰ ਸਾਹਿਬ ਕੋਲ, ਇੰਨਾ ਮਜਬੂਰ ਹੋ ਕੇ ਆਏ ਹੋ ਤੁਸੀਂ ਅੱਜ?
ਇਹਨੂੰ ਮਾਰ ਦੇ ਕੇ ਸਿਰਹਾਣਾ ਦੇ ਕੇ ਮਾਰ ਦੇਣਾ ਹੈ।
ਮੈਟਰ ਇਹ ਆ, ਉਹਨਾਂ ਨੇ ਪਿਆਰ ਨਾਲ ਕਰਕੇ ਕਹਿ ਕੇ ਕਿ ਤੈਨੂੰ ਬੈਠੇ ਬਿਠਾਏ ਬਿਸਤਰੇ 'ਤੇ ਰੋਟੀ ਪਾਣੀ ਆਊਗਾ, ਤੁਹਾਨੂੰ ਉੱਪਰ ਨਹੀਂ ਚੜ੍ਹਨਾ ਪਊਗਾ, ਥੱਲੇ ਨਹੀਂ ਚੜ੍ਹਨਾ ਪਊਗਾ, ਬੈਠੇ ਹੀ ਸੇਵਾ ਕਰਾਂਗੇ, ਜਿੱਥੇ ਕਹੋਗੇ ਯਾਤਰਾ ਕਰਾਵਾਂਗੇ, ਤੁਹਾਨੂੰ ਲੈ ਜਾਵਾਂਗੇ, ਦਵਾਈ ਦਵਾਵਾਂਗੇ, ਇਲਾਜ ਕਰਾਵਾਂਗੇ। ਉਹ ਇੱਦਾਂ ਭੁਲੋ ਕੇ ਇਹਦੇ ਕੋਲ ਰਜਿਸਟਰੀ ਕਰਵਾ ਲਈ ਆਪਣੀ।
ਹੂੰ
ਉਹ ਰਜਿਸਟਰੀ 'ਚ ਲਿਖਿਆ ਸੀਗਾ ਵੀ ਜਿਹੜਾ ਕੋਈ ਵਾਅਦਾ ਖਿਲਾਫੀ ਦੋਨਾਂ ਦਾ ਕਰੂ, ਉਹ ਰਜਿਸਟਰੀ ਜਿਹਦੀ ਕੈਂਸਲ ਹੋਊਗੀ।
ਹੂੰ ਹੂੰ
ਉਹ 'ਚ ਲਿਖਿਆ। ਉਹ ਕੀ ਉਰਦੂ ਦਾ ਮਹਿਰੂਬਾ ਕਹਿੰਦੇ ਆ ਜਾਂ
ਹੂੰ
ਬਹੱਕ ਕਹਿੰਦੇ ਆ, ਉਹਦਾ ਧਾਰਾ 23 ਦੇ ਮੁਤਾਬਕ ਇਹਦੀ ਕਾਰਵਾਈ ਕੀਤੀ ਜਾਊਗੀ।
ਹੂੰ ਹੂੰ ਹੂੰ।
ਉਹ ਕਹਿੰਦੇ SDM ਸਾਡੇ ਵਾਕਫ ਹੈ ਸਾਡੇ।
ਅੱਛਾ, ਐਦਾਂ ਦੇ ਨੂੰਹਾਂ ਧੀਆਂ ਹੋਣੀਆਂ ਚਾਹੀਦੀਆਂ ਨੇ ਜਿੱਦਾਂ ਦੇ ਨੂੰਹ ਧੀ ਤੁਹਾਡੇ ਆ।
ਬਸ ਇਹੋ ਜਿਹੇ ਨੂੰਹਾਂ ਧੀਆਂ ਸਾਰੇ ਸਾਰੇ ਸੰਸਾਰ 'ਚ ਹੋਣ ਜੀ, ਸਾਡੇ
ਹੂੰ
ਜਿਨ੍ਹਾਂ ਨੇ
ਇਕੱਲੇ ਦੇ ਨਾ ਹੋਣ, ਸਾਰੇ ਸੰਸਾਰ 'ਚ ਹੋਣ। ਜਿੱਦਾਂ ਲੰਮੇ ਪਾ ਪਾ ਕੇ ਕੁੱਟਦੇ ਆ,
ਹੂੰ
ਬੂਹਾ ਗੇਟ ਬੰਦ ਕਰ ਲਈਏ।
ਇਹ ਵਾਲਾਂ ਤੋਂ ਦੋਨੇ ਗੇਟ ਬੰਦ ਕਰਕੇ ਨੂੰਹਾਂ ਨੇ, ਦੋਨੇ ਨੂੰਹਾਂ ਨੇ ਕੁੱਟਿਆ। ਮੁੰਡਿਆਂ ਦੀ ਮਾਂ ਨੂੰ, ਮੁੰਡਿਆਂ ਨੂੰ ਵਿਗਾੜਨ ਵਾਲੀ ਮੁੰਡਿਆਂ ਦੀ ਮਾਂ ਹੈ।
ਦੋ ਪੋਤੇ ਸੀ, ਦੋ ਬਦਮਾਸ਼ਾਂ ਨੂੰ ਲੈ ਰਿਹਾ।
ਉਹਨੇ ਵਾਲਾਂ ਤੋਂ ਪੱਟ ਪੱਟ ਕੇ ਘਸੁੰਨ ਮਾਰੇ, ਪਟਕ ਪਟਕ ਕੇ ਮਾਰੀ, ਮੁੰਡਿਆਂ ਨੇ ਮਾਰੀ, ਉਹਨਾਂ ਦੀ ਮਾਂ ਨੇ ਵੀ ਮਾਰਿਆ। ਬਿਲਕੁਲ ਇਹ ਪਤਾ ਨਹੀਂ ਕਿ ਰੱਬ ਦੀ ਮਿਹਰਬਾਨੀ ਕਰਕੇ ਬਚੀ ਹੈ ਜਾਂ ਹੋਰ ਹੈ।
ਮੇਰੀ ਗਰਦਨ ਨਹੀਂ ਉੱਤੇ, ਗਰਦਨ ਤੋਂ, ਗਰਦਨ 'ਚ ਮੁੱਕੇ ਮਾਰ ਮਾਰ।
ਕਦੀ 30 ਸਾਲ ਹੋ ਗਏ ਵਿਆਹੀ ਨੂੰ, ਕਦੀ ਪਾਣੀ ਦਾ ਗਲਾਸ ਨਹੀਂ ਦਿੱਤਾ, ਕਦੀ ਹੋਰ ਨਹੀਂ ਦਿੱਤਾ। ਹੋਰ ਸੇਵਾ ਪਾਣੀ ਤਾਂ ਕਰਨੀ ਕੀ, ਸੇਵਾ ਕਰਨੀ ਕੀ ਹੈ।
ਕਹਿੰਦੇ ਪਾਣੀ ਮੰਗਦੇ, ਕਦੇ ਤੁਹਾਨੂੰ ਪਿਸ਼ਾਬ ਵੀ ਨਾ ਪਿਲਾਵਾ।
ਉੱਪਰ ਚੜ੍ਹੇ ਨੂੰ ਕਿੰਨੇ ਸਾਲ ਹੋ ਗਏ, ਧੁੱਪੇ ਨਹੀਂ ਬੈਠਾ।
ਤੇ ਕਿਹੜੇ ਵੱਡੇ ਬੇਟੇ ਵੱਲੋਂ ਕੋਈ ਕੁੱਟਮਾਰ ਕੀਤੀ ਜਾਂਦੀ, ਛੋਟੇ ਬੇਟੇ ਵੱਲੋਂ?
ਸਾਰਿਆਂ ਤੋਂ ਛੋਟਾ।
ਇਹ ਸਾਰੇ ਨੂੰ ਛੋਟਾ ਬੇਟਾ ਹੈ ਅਮਨ ਕੁਮਾਰ, ਉਹਨੇ ਕੁੱਟਮਾਰ ਕੀਤੀ ਹੈ।
ਹੂੰ ਹੂੰ।
ਉਹਨੇ ਇਸ਼ਾਰਾ ਕੀਤਾ, ਕੁੱਟੋ ਇਹਨਾਂ ਨੂੰ, ਭੈਣ ਚੋਦਾਂ ਨੂੰ, ਮਾਰੋ ਇਹਨਾਂ ਨੂੰ। ਦੋਏ ਮੁੰਡਿਆਂ ਨੇ ਪਟਕ ਪਟਕ ਕੇ ਮਾਰਿਆ ਜਾਂ ਹੋਰ ਕੀਤਾ।
ਇਹ ਕਿਹੜੇ ਏਰੀਏ 'ਚ ਰਹਿੰਦੇ ਤੁਸੀਂ?
ਅਸੀਂ ਨਿਊ ਸ਼ਿਵਪੁਰੀ, ਵਾਰਡ ਨੰਬਰ 23, ਆਮਣੇ ਸਾਹਮਣੇ ਕੌਂਸਲਰ ਦਾ ਘਰ ਹੈ।
ਹੂੰ। ਕਿੰਨੇ ਸਾਲਾਂ ਤੋਂ ਉੱਥੇ ਰਹਿ ਰਹੇ ਹੋ?
ਉਹ ਅਸੀਂ ਰਹਿ ਰਹੇ ਹਾਂ 40 ਸਾਲ ਤੋਂ ਉੱਤੇ ਹੋ ਗਏ ਮੈਨੂੰ ਉੱਥੇ ਰਹਿੰਦੇ ਨੂੰ,
ਜਦੋਂ ਬਾੜ੍ਹ ਆਈ ਸੀ,
ਹੂੰ
40 ਸਾਲ ਤੋਂ ਉੱਤੇ ਹੋ ਗਏ ਮੈਨੂੰ ਰਹਿੰਦੇ ਨੂੰ।
ਹੂੰ।
ਆਹ ਕੌਂਸਲਰ ਦਾ ਘਰ ਸਾਹਮਣੇ ਹੈ।
ਕੌਂਸਲ ਸਾਹਿਬ ਮਦਦ ਕਰਦੇ ਤੁਹਾਡੀ?
ਕੌਂਸਲਰ ਤਾਂ ਮਹੱਲੇ ਦਾ, ਚੁੱਪ ਕਰ, ਕੌਂਸਲਰ ਤਾਂ ਮਹੱਲੇ ਦਾ ਮਾਂ ਬਾਪ ਹੁੰਦਾ, ਹੋਰ ਹੁੰਦਾ।
ਅੱਜ ਤੱਕ ਪੁੱਛਣ ਨਹੀਂ ਆਇਆ।
ਕਦੀ ਉਹਨੇ ਆ ਕੇ ਇਹ ਨਹੀਂ ਪੁੱਛਿਆ ਬਈ ਕੀ ਹੋਇਆ ਅੰਕਲ ਮੇਰਾ, ਅੰਕਲ ਅੰਕਲ ਸੁੱਕਾ ਹੀ ਅੰਕਲ ਅੰਕਲ ਨੂੰ ਕਰੀ ਜਾਂ ਬੇੜਾ ਗਰਕ ਹੋਵੇ।
ਕਈ ਵਾਰੀ ਪਰਿਵਾਰ ਦੇ ਆਹਮਣੇ ਸਾਹਮਣੇ
ਕਾ ਆ
ਆ ਵੀ ਦਿਖਾ ਦੇ ਯਾਰ, ਆ ਦੇਖ ਕਿੱਦਾਂ ਪਟਕ ਪਟਕ ਕੇ ਆ ਦੇਖ,
ਘਰ ਹੁੰਦਾ, ਪਰਿਵਾਰ ਕਰਕੇ ਵੀ ਕਈ ਵਾਰੀ ਦਿੱਕਤ ਹੋ ਜਾਂਦੀ ਹੈ ਵੀ। ਹਾਂਜੀ।
ਆ ਆ ਦੇਖੋ ਸੱਟਾਂ, ਆਹ ਦੇਖੋ ਕਿੱਦਾਂ ਹੈ।
ਆ ਦੇਖੋ ਕਿੱਦਾਂ ਕਟੇ ਆ ਲੱਕ ਤੋੜ
ਇਹ ਬੇਟੇ
ਇੱਥੇ ਲੱਕ
ਪੋਤਿਆਂ
ਵੱਲੋਂ
ਉਹ ਟੁੱਟਿਆ ਪਿਆ ਹੈ ਜੀ।
ਨੂੰ, ਦੋਨੋਂ ਪੋਤੇ।
ਆ ਇਹਨਾਂ ਦੇ ਦੋਨੇ ਪੋਤਿਆਂ ਨੇ।
ਤੇ ਵੱਡਾ ਬੇਟਾ ਕਿਵੇਂ ਹੈ?
ਵੱਡਾ ਬੇਟਾ ਉਹ ਨਾ ਹੋਣ ਦੇ ਬਰਾਬਰ ਹੈ, ਉਹ ਸੀਗਾ ਹੀ ਨਹੀਂ।
ਉਹ ਸੀਗਾ ਨਹੀਂ ਘਰ,
ਹਾਂ।
ਉਹ ਵੀ ਨਹੀਂ ਸੀਗਾ।
ਉਹਨੂੰ ਡਰਾ ਕੇ ਧਮਕਾ ਕੇ ਉਹਨੂੰ ਚੁੱਪ ਕਰਾਇਆ, ਤੈਨੂੰ ਜੇ ਇਹਨਾਂ ਨਾਲ ਤੁਰਿਆ ਤੈਨੂੰ ਵੱਢ ਦੇਵਾਂਗੇ।
ਅੱਛਾ, ਵੱਡਾ ਮੁੰਡਾ ਸਾਥ ਦਿੰਦਾ ਵੈਸੇ ਤੁਹਾਡਾ?
ਹਾਂ ਹੈ
ਨਹੀਂ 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 ਨਹੀਂ,
ਵੱਡਾ ਮੁੰਡਾ ਸਾਥ ਦਿੰਦਾ ਤੁਹਾਡਾ?
ਨਾ ਨਾ, ਕੋਈ ਸਾਥ ਦਿੰਦਾ, ਡਰਾਉਂਦੇ ਉਹਨੂੰ, ਡਰਾਇਆ।
ਸਾਡਾ ਕੋਈ ਨਹੀਂ, ਸਾਨੂੰ ਡਰਾਉਂਦੇ।
ਅੱਛਾ, ਹੁਣ ਅਪੀਲ ਕੀ ਹੈ ਤੁਹਾਡੀ ਕਮਿਸ਼ਨਰ ਸਾਹਿਬ ਨੂੰ?
ਅਪੀਲ ਇਹ ਹੈ ਵੀ ਇਹ ਸਾਨੂੰ ਇਹਨਾਂ ਕਾਤਲਾਂ ਤੋਂ ਬਚਾਇਆ ਜਾਵੇ। ਰਾਤ ਨੂੰ ਉਹ ਜੰਦੇ ਕੁੰਡੇ ਸਾਰੇ ਤੋੜੇ ਆ, ਰੱਸੀਆਂ ਬੰਨ੍ਹ ਬੰਨ੍ਹ ਕੇ ਅਸੀਂ ਸੌਂਦੇ ਆ ਵੀ ਤੁਹਾਨੂੰ ਸਿਰਹਾਣਿਆਂ ਦੇ ਕੇ ਮਾਰ ਦੇਵਾਂਗੇ ਜਾਂ।
ਜੰਦੇ ਵੀ ਤੋੜਤੇ, ਸਾਡਾ ਸਾਰਾ ਸਮਾਨ ਤੋੜਤਾ।
ਅੱਛਾ, ਤੇ ਕਹਿੰਦੇ
ਹਾਂ
ਡਰਾਵਾ ਦਿੰਦੇ ਸਾਨੂੰ।
ਤੁਸੀਂ ਕਹਿੰਦੇ ਵੀ ਗਾਣੇ ਗੁਣੇ ਲਾ ਕੇ ਡੈਕ ਦੀ ਟੀਵੀ ਦੀ ਆਵਾਜ਼ ਵਧਾ ਕੇ ਕੁੱਟਦੇ ਆ,
ਆਹ ਬਸ ਬਿਲਕੁਲ ਇਹੀ ਕੰਮ ਕਰਦੇ ਆ।
ਆਹੋ, ਏਦਾਂ ਹੀ ਕਰਦੇ ਆ।
ਜਦ ਜਦ ਕੁੱਟਦੇ ਆਪਣੀ ਫੋਟੋਆਂ ਖਿੱਚ ਲੈਂਦੇ, ਸਾਨੂੰ ਕੋਈ ਫੋਟੋ ਨੂੰ ਖਿੱਚਣੀ ਆਉਂਦੀ, ਕੋਈ ਮੋਬਾਈਲ ਨਹੀਂ ਦੇਖਣਾ ਆਉਂਦਾ, ਕੋਈ ਕਰਨਾ ਨਹੀਂ ਆਉਂਦਾ, ਕੋਈ ਲੈਣਾ ਨਹੀਂ ਦਿੰਦਾ, ਨਾ ਫੀਡ ਕਰਨਾ ਆਉਂਦਾ।
ਸਾਡੀ ਫੋਟੋ ਖਿੱਚ।
ਤੇ ਇਹ ਸੀਸੀ ਕੈਮਰੇ ਦੀ ਫੁਟੇਜ ਤੁਹਾਡੇ ਕੋਲ ਕਿੱਦਾਂ ਆਈ ਹੈ?
ਆਪਾਂ 500 500 ਰੁਪਏ ਦਾ ਮੋਬਾਈਲ ਮੇਰੇ ਕੋਲ ਹੈਗਾ।
ਚਾਰ ਫੋਨ ਤੋੜਤੇ ਸਾਡੇ,
ਇਹ ਸੁਣਨਾ ਤੇ ਕਰਨਾ।
ਚਾਰ।
ਐਨਕ ਮੇਰੀ 2600 ਰੁਪਏ ਦੀ ਐਨਕ ਤੋੜਤੀ, ਤੋੜ ਕੇ ਪਰੇ ਮਾਰੀ। ਆ ਹੁਣ 1000 ਰੁਪਏ ਦਾ ਨਵਾਂ ਚਸ਼ਮਾ ਲਵਾਇਆ।
ਮੇਰਾ ਨਾਮ ਸ਼ਾਂਤੀ ਰਾਣੀ।
ਜੀ ਮਾਤਾ ਜੀ। ਹਾਂ, ਕੀ ਕਹਿਣਾ ਚਾਹੋਗੇ? ਅੱਜ ਪੁਲਿਸ ਕਮਿਸ਼ਨਰ ਆਫਿਸ ਆਏ ਸੀ ਤੁਸੀਂ।
ਪੁਲਿਸ ਕਮਿਸ਼ਨਰ ਕਾ ਅੱਗੇ ਬੇਨਤੀ ਹੈ, ਸਾਡੀ ਸੁਣਾਈ ਕੀਤੀ ਜਾਵੇ, ਸਾਡੀ ਸੁਣਾਈ ਨਹੀਂ ਹੋ ਰਹੀ ਕੋਈ ਵੀ।
ਕੀ ਮਾਮਲਾ ਕੀ ਹੈ ਕਿ ਮਤਲਬ ਕਿਸ ਲਈ ਤੁਸੀਂ?
ਮਾਮਲਾ ਕੇ ਮਾਰਦੇ ਆ, ਕੁੱਟਦੇ ਆ ਸਾਨੂੰ।
ਕੌਣ ਕੌਣ ਮਾਰਦਾ ਵਾ?
ਕੌਣ ਮਾਰਦਾ ਹੈ?
ਪੋਤੇ ਮਾਰਦੇ ਆ, ਔਰ ਕੌਣ ਮਾਰਦਾ ਹੈ?
ਕਿਸੇ ਚੀਜ਼ ਕਿਸ ਚੀਜ਼ ਲਈ?
ਨਹੁੰਆਂ ਮਾਰਦੀ,
ਨਹੁੰਆਂ ਵੀ, ਪੋਤੇ ਵੀ, ਸਾਰੇ ਗੇਟ ਬੰਦ ਕਰ ਕਰ ਮਾਰਦੇ ਆ ਸਾਨੂੰ।
ਕਿਸ ਚੀਜ਼ ਲਈ ਮਾਰਦੇ? ਕਿਉਂ ਮਾਰਦੇ?
ਨਹੁੰ ਮੇਘਾ ਰਾਣੀ।
ਹਾਂ,
ਕਿਉਂ ਮਾਰਦੇ?
ਤਾਂ ਤੁਹਾਡੇ ਮੁੰਡੇ ਨੇ ਕਦੇ ਕੁਝ ਕਿਹਾ ਨਹੀਂ ਉਹਨਾਂ ਨੂੰ?
ਮੁੰਡਾ ਤਾਂ ਆਪ ਨਾਲ ਲੱਗਿਆ। ਮੈਂ ਕਿਹਾ ਕੋਈ ਖਰਚਾ ਪਾਣੀ ਦੇ ਦਿਓ। ਇਹ ਤੇਰੇ ਅੱਗੇ ਕੀ ਕਵਾਂ ਬੇਟੇ? ਕਹਿੰਦਾ ਮੇਰਾ ਫਲਾਣਾ ਦਿਕੜਾ ਲੈ ਲੈ।
ਮਾਰਦੇ ਕਿਉਂ ਹੈ?
ਸਾਨੂੰ ਕੁਛ ਕਹੋ ਨਾ, ਸਾਨੂੰ ਸਾਰੀ ਜਗ੍ਹਾ ਦੇ ਦਿਓ, ਮਕਾਨ ਸਾਡਾ ਹਵਾਲਾ ਕਰ ਦਿਓ। ਕਹਿੰਦਾ ਇਹਨਾਂ ਨੂੰ ਕੁੱਟ ਕੁੱਟ ਕੇ ਇੱਦਾਂ ਹੀ ਨਿਕਲਣੇ ਆ, ਕਹਿੰਦਾ ਇੱਦਾਂ ਨਹੀਂ ਨਿਕਲਣਾ ਇਹਨਾਂ।
ਇਹ ਉਮਰ ਤੁਹਾਡੀ ਤੀਰਥ ਯਾਤਰਾ ਕਰਨ ਦੀ ਹੈਗੀ ਹੈ, ਪਰ ਤੁਸੀਂ ਇੱਥੇ ਦਰ ਦਰ ਠੋਕਰੇ ਖਾ ਰਹੇ ਹੋ ਇਨਸਾਫ ਲਈ।
ਫਿਰ ਉਹ ਸੁਣਾਈ ਤਾਂ ਕੋਈ ਨਹੀਂ ਕਰਦੇ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਤੀਸਰੀ ਚੌਥੀ ਵਾਰ ਹੈ, 3 ਸਾਲ ਪਹਿਲਾਂ
3 ਸਾਲ 3 ਸਾਲ ਪਹਿਲਾਂ ਵੀ ਕੀਤੀ ਸੀ। ਮੁਸ਼ਕਿਲ ਨਾਲ ਟੁੱਟ ਭੱਜ ਕੇ ਮੈਂ ਲੰਗੜਾਂਦਾ ਤੁਰਦਾ ਆਇਆ। ਕੁਰਸੀ 'ਤੇ, ਜਿੱਦਾਂ ਆਹ ਕੁਰਸੀ ਆ, ਇਹਦੇ 'ਤੇ ਬਿਠਾ ਕੇ ਦੋ ਜਣੇ ਚੱਕ ਕੇ ਮੈਨੂੰ ਇੱਦਾਂ ਲੈ ਕੇ ਆਏ ਨੇ ਕੁਰਸੀ ਦਾ ਇੱਦਾਂ ਹੀ।
ਇਹਨਾਂ ਨੇ ਦੇਖਿਆ ਹੈ, ਇਸਕੇ ਸਾਹਮਣੇ ਹੀ ਤੇ ਲਿਆਈ।
ਕਮਿਸ਼ਨਰ ਸਾਹਿਬ ਉੱਠ ਕੇ ਚਲੇ ਗਏ, ਉੱਧਰ ਚਲੇ ਜਾਓ। ਉੱਧਰ ਬੜੀ ਮੁਸ਼ਕਿਲ ਨਾਲ ਗਿਆ, ਐਪਲੀਕੇਸ਼ਨ ਦਿੱਤੀ ਹੈ। ਕਹਿੰਦੇ ਆਧਾਰ ਦਿਓ। ਮੈਂ ਕਿਹਾ ਆਧਾਰ ਨੰਬਰ ਲਿਖਿਆ ਤਾਂ ਹੋਇਆ। ਕਹਿੰਦਾ ਨਹੀਂ, ਕਾਪੀ ਲਿਆਓ। ਦੁਬਾਰਾ ਆਧਾਰ ਦੀ ਕਾਪੀ ਮੰਗਾ ਕੇ ਦਿੱਤੀ, ਹੋਰ ਦਿੱਤੀ। ਕਹਿੰਦਾ ਮੋਹਰ ਲੱਗ ਗਈ, ਉਹ ਤੁਹਾਡੇ
ਹੁਣ ਤੁਹਾਨੂੰ ਮੈਸੇਜ ਆਊਗਾ। ਉਹ ਥਾਣੇ ਜਾ ਕੇ ਧੱਕੇ ਖਾਂਦੇ ਸੀ, ਉਹਦੇ 'ਚ ਫੇਰ ਕਰਤਾ ਚੌੜਾ ਬਾਜ਼ਾਰ।
ਮੈਸੇਜ 'ਚ ਆਊਗਾ।
ਕੋਈ ਵੱਡੇ ਅਫਸਰ ਮਿਲੇ? ਕੋਈ ਮਿਲੇ ਤੁਹਾਨੂੰ?
ਕੋਈ ਵੀ ਨਹੀਂ ਮਿਲਿਆ ਸਾਨੂੰ।
ਆਹ ਉਹਦਾ ਰਿਮਾਂਡਰ ਆਇਆ ਸੀ ਪਹਿਲਾਂ, ਪਿਛਲੀ ਵਾਰੀ 23 'ਚ ਦਿੱਤੀ, 19/70/42, ਉਹਦਾ 11/7/23 ਨੂੰ ਆਇਆ ਸੀ। ਹੈ ਕੁਛ ਕੋਈ ਕਾਰਵਾਈ ਨਹੀਂ ਹੋਈ, ਕੋਈ ਲੈਣਾ ਦੇਣਾ ਨਹੀਂ। ਹਾਰ ਕੇ ਦੁਬਾਰਾ ਹੁਣ ਫੇਰ ਆਏ ਆ ਬਸ ਅੱਜ।
ਹੁਣ ਅੱਜ ਫੇਰ ਉਹਦੇ ਫੇਰ ਉਹ ਨੰਬਰ ਲਾਤਾ ਆ ਚੌੜਾ ਬਾਜ਼ਾਰ ਕੋਤਵਾਲੀ 'ਚ।
ਆਹ ਉੱਥੇ ਜਾਓ, ਕੋਤਵਾਲੀ ਜਾਓ, DSP ਸਾਹਿਬ ਕੋਲ ਜਾਓ, ਹੈਂ ਹੋਰ ਕੋਈ ਸੁਣਦੇ ਨਹੀਂ।
ਚੜ੍ਹ ਹੁੰਦਾ ਨਹੀਂ, ਉਤਰ ਹੁੰਦਾ।
ਲੈ ਕੇ ਆਏ ਅਫਸਰਾਂ ਕੋਲ ਬਈ ਇਹ ਛੋਟੇ ਅਫਸਰ ਕੋਈ ਕੰਮ ਨਹੀਂ ਕਰਦੇ, ਥਾਣੇ ਵਾਲੇ ਕੋਈ ਕੰਮ ਨਹੀਂ ਕਰਦੇ।
ਹੂੰ।
ਇਸ ਨੂੰ ਘਰ ਆ ਕੇ ਬਿਆਨ ਵੀ ਲੈ ਗਏ। ਪਹਿਲਾਂ ਪੰਜ ਚਾਰ ਵਾਰੀ ਬਿਆਨ ਲੈਣ ਆਏ, ਉੱਧਰ ਡਰਾਮਾ ਕਰਕੇ ਆਉਂਦੇ ਰਹੇ, ਜਾਂਦੇ ਰਹੇ। ਫਿਰ 22-23 ਤਰੀਕ ਨੂੰ ਬਿਆਨ ਲੈ ਕੇ ਗਏ, ਮੇਰਾ ਬਿਆਨ ਲੈ ਕੇ।